ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਕੀ ਹਾਲ ਚਾਲ ਨੇ ਤੁਹਾਡਾ ਸਾਰਿਆਂ ਦਾ? ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ YouTube channel ਤੇ, ਤੁਹਾਡੇ ਛੋਟੇ ਭਰਾ ਦੇ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਤੇ ਅੱਜ ਆਪਾਂ ਵਲੌਗ ਬਣਾਉਣ ਜਾ ਰਹੇ ਹਾਂ ਜੀ। ਅੱਜ ਆਪਾਂ ਚੱਲੇ ਹਾਂ ਜੀ ਕੈਨੇਡਾ ਦਾ ਸੀਜ਼ਨ ਖੇਡਣ। ਤੁਹਾਨੂੰ ਜਿਵੇਂ ਪਤਾ, ਆਸਟ੍ਰੇਲੀਆ ਸੀਜ਼ਨ ਖੇਡ ਕੇ ਆਪਾਂ ਵਾਪਸ ਆਏ ਸੀ, ਥੋੜ੍ਹੇ ਦਿਨ ਹੋਏ ਤੇ 2 ਵੀਕ ਰਹੇ ਆਪਾਂ ਇੱਥੇ ਤੇ ਹੁਣ ਘਰੇ, ਤੇ ਅੱਜ ਚੱਲੇ ਹਾਂ ਕੈਨੇਡਾ ਨੂੰ। ਖੁਸ਼ੀ ਵੀ ਆ, ਚਲੋ ਸੀਜ਼ਨ ਖੇਡਣ ਚੱਲੇ ਆ। ਥੋੜ੍ਹਾ ਜਿਹਾ ਦਿਲ ਜਿਹਾ ਜਿਵੇਂ ਫੀਲਿੰਗ ਤੁਸੀਂ ਮੇਰੀ ਸਮਝ ਸਕਦੇ ਆ, ਹੋਰ ਤਰ੍ਹਾਂ ਜਿਹਾ ਵੀ ਹੋ ਰਿਹਾ ਵਾ। ਤੇ ਪਰਿਵਾਰ ਨੂੰ ਛੱਡ ਕੇ ਜਾਣਾ ਬੜਾ ਔਖਾ ਮੇਰੇ ਲਈ। ਪਤਾ ਨਹੀਂ ਕਿੱਦਾਂ ਜਾਂਦੇ ਸਾਰੇ, ਮੈਂ ਨਹੀਂ, ਤਕੜਾ ਹੀ ਆ ਮੈਂ, ਜਿਹੜੇ ਜਾਂਦੇ ਪਰਿਵਾਰ ਛੱਡ ਕੇ ਇੰਨਾ ਚਿਰ, ਇੰਨੇ ਸਾਲ ਦੂਰ ਰਹਿੰਦੇ ਆਪਣੇ ਪਰਿਵਾਰ ਤੋਂ, ਤੇ ਮੇਰੇ ਲਈ ਤੇ ਮੈਨੂੰ ਤਾਂ ਬਹੁਤ ਔਖਾ ਲੱਗਦਾ। ਤੇ ਚਲੋ ਕੀ ਕਰੀਏ ਹੁਣ, ਆਪਣੀ ਮਜਬੂਰੀ ਆ, ਆਪਣੀ ਗੇਮ ਆ, ਆਪਣੀ ਜੌਬ ਆ ਇਹ, ਤੇ ਆਪਾਂ ਜਾਣਾ ਵਾ। ਤੇ 4.5, 5 ਮਹੀਨੇ ਲੱਗਣੇ ਆ, ਸੀਜ਼ਨ ਖੇਡ ਕੇ ਫੇਰ ਦੁਬਾਰਾ ਵਾਪਸ ਆਵਾਂਗੇ। ਪਿਛਲੇ ਵਾਰੀ ਚਲੋ ਫੈਮਿਲੀ ਨਾਲ ਲੈ ਗਿਆ ਸੀ, ਇਸ ਵਾਰ ਹੁਣ ਮੈਂ ਇਕੱਲਾ ਚੱਲਿਆ। ਤੇ ਵਾਹਿਗੁਰੂ ਮਿਹਰ ਕਰੇ, ਕੋਈ ਨਹੀਂ, ਚਲੋ ਕਬੱਡੀ ਜਿੰਨਾ ਚਿਰ ਖੇਡਣੀ ਆ, ਉਸ ਤੋਂ ਬਾਅਦ ਆਪਾਂ ਇਕੱਠੇ ਹੀ ਰਹਿਣਾ। ਇਹ ਦਿਲ ਨੂੰ ਸਮਝਾ ਲਈਦਾ ਵੀ ਚੱਲ ਜਿਹੜੇ 4-5 ਸਾਲ ਖੇਡਾਂਗੇ, ਓਨਾ ਚਿਰ ਜਾਣਾ, ਬਾਅਦ ਚੋਂ ਚਲੋ ਪਰ ਆਪਣੀ ਫੈਮਿਲੀ 'ਚ ਹੀ ਰਹਿਣਾ, ਪਰਿਵਾਰ 'ਚ, ਇੰਡੀਆ ਹੀ, ਕਿਉਂਕਿ ਬਾਕੀ ਸਾਰਿਆਂ ਦੀ ਤਾਂ ਸੋਚਣਾ ਮੈਨੂੰ ਪਤਾ ਨਹੀਂ, ਮੇਰਾ ਜੋ ਮੈਂ ਸੋਚਿਆ, ਜੋ ਮੇਰਾ ਦਿਲ ਕਰਦਾ, ਮੈਂ ਤੇ ਇੱਥੇ ਹੀ ਰਹਿਣਾ, ਪਿੰਡ ਹੀ, ਘਰੇ। ਮਹਾਰਾਜ ਰੋਟੀ ਪਾਣੀ ਦੇਈ ਜਾਵੇ ਦੋ ਟਾਈਮ, ਸੁੱਖ ਦੀ ਰੋਟੀ ਮਿਲੀ ਜਾਵੇ ਦੋ ਟਾਈਮ ਤੇ ਬਸ ਠੀਕ ਆ, ਛੱਤ ਸਿਰ ਤੇ। ਤੇ ਬਹੁਤਾ ਜ਼ਿਆਦਾ ਲਾਲਚ ਨਹੀਂ ਹੈਗਾ ਤੇ ਕੋਈ ਚੱਕਰ ਨਹੀਂ, ਕਿਉਂਕਿ ਲਾਲਚ ਇਹ ਨਹੀਂ ਮੁੱਕਦਾ, ਇਹ ਵਧੀ ਜਾਂਦਾ। ਜਿੰਨੇ ਆਈ ਜਾਣਗੇ ਫਿਰ ਆਪਣਾ ਹੁੰਦਾ ਵੀ ਹੋਰ ਆ ਜਾਣ ਪੈਸੇ, ਹੋਰ ਆ ਜਾਣ। ਤੇ ਜਿੰਨੇ ਵੀ ਹੈਗੇ ਓਕੇ, ਖੁਸ਼ ਆ ਆਪਾਂ, ਸੈੱਟ ਆ। ਮਹਾਰਾਜ ਮਿਹਰ ਕਰੇ ਤੇ ਆਪਣੀ ਲਾਈਫ ਚਲੋ ਇੱਥੇ ਵਧੀਆ ਆਪਾਂ ਸੈੱਟ ਹੋ ਜੇ ਸਾਰਾ, ਕਿਉਂਕਿ ਬਾਹਰ ਰਹਿਣਾ ਮੇਰੇ ਲਈ ਬਹੁਤ ਔਖਾ। ਮੇਰੇ ਤੋਂ ਕੰਮ ਦਾ ਸਾਰਾ ਸਿਸਟਮ ਜਿਹੜਾ ਮੈਂ ਵੇਖ ਲਿਆ, ਮੇਰੇ ਤੋਂ ਨਹੀਂ ਹੋਣਾ, ਤੇ ਨਾਲੇ ਨਾ ਗੁਲਾਮੀ ਹੋਣੀ ਕਿਸੇ ਦੀ। ਤੇ ਆਪਾਂ ਰਹਿ ਕੇ ਇੱਥੇ ਆਪਣਾ ਕੰਮ ਚਲਾਵਾਂਗੇ, ਮਹਾਰਾਜ ਮਿਹਰ ਕਰੇ। ਤੇ ਹੁਣ ਆਪਾਂ ਚੱਲੇ ਆਂ ਜੀ ਅੰਮ੍ਰਿਤਸਰ। ਰਾਤ ਨੂੰ ਫਲਾਈਟ ਆ ਮੇਰੀ, ਲੇਟ ਜਾਣਾ ਥੋੜ੍ਹਾ, 12 ਵਜੇ ਏਅਰਪੋਰਟ ਤੇ ਜਾਣਾ, 3:30 ਮਾਰਨਿੰਗ ਦੀ ਫਲਾਈਟ ਆ। ਤੇ ਹੁਣ 3 ਵਜੇ ਦੁਪਹਿਰ ਦੇ, ਅਸੀਂ ਟਾਈਮ ਨਾਲ ਚੱਲ ਜੇ ਲੱਗੇ ਆਂ। ਦੋ ਚਾਰ ਕੰਮ ਸੀ ਅੰਮ੍ਰਿਤਸਰ, ਉਹ ਕਰਕੇ ਤੇ ਫਿਰ ਉਸ ਤੋਂ ਬਾਅਦ ਮੇਰੀ ਫੈਮਿਲੀ ਨੇ ਮੈਨੂੰ ਏਅਰਪੋਰਟ ਛੱਡ ਦੇਣਾ, ਫਿਰ ਉਸ ਤੋਂ ਬਾਅਦ ਮੈਂ ਜਾਊਂਗਾ। ਤੇ ਇੱਥੋਂ ਆਪਾਂ ਜਾਣਾ ਇਟਲੀ, ਅੰਮ੍ਰਿਤਸਰ ਤੋਂ ਇਟਲੀ ਤੇ ਇਟਲੀਓਂ ਟੋਰਾਂਟੋ। ਤੇ ਫਿਰ 1 ਜੂਨ ਨੂੰ ਆਪਣਾ ਪਹਿਲਾ ਮੈਚ ਆ ਟੋਰਾਂਟੋ ਸੀਜ਼ਨ ਦਾ, ਫਿਰ ਉਹ ਖੇਡਾਂਗੇ। ਤੇ ਸਾਰਾ ਵਲੌਗ ਐਂਡ ਤੱਕ ਦੇਖਿਓ, ਸਾਰੀ ਜਰਨੀ ਆਪਾਂ ਤੁਹਾਨੂੰ ਦਿਖਾਉਣੀ ਆ। ਆਪਾਂ ਟੋਰਾਂਟੋ ਪਹੁੰਚਣ ਤੱਕ ਤੁਹਾਨੂੰ ਸਾਰਾ ਵਲੌਗ ਬਣਾਵਾਂਗੇ। ਉੱਥੇ ਜਾ ਕੇ ਮਿਲਦੇ ਆ ਭਾਈ ਸੁੱਖੀ ਰੰਧਾਵੇ ਹੋਣਾਂ ਨੂੰ। ਤੇ ਆ ਜਾਓ ਚੱਲੀਏ ਫਿਰ ਪਲੇਨ ਤੇ ਟੋਰਾਂਟੋ ਨੂੰ।
ਚਲੋ ਚਲੋ।
ਤੇਲ ਚੋਇਆ ਜਾ ਰਿਹਾ। ਚੱਲ ਸੁਮਨ, ਸੁਮਨ ਨੇ ਆਪਣਾ ਬੈਗ ਤਿਆਰ ਕਰ ਲਿਆ ਨਾਲ। ਚਲੋ, ਚਲੋ, ਚਲੋ।
ਦੇਖਣਾ ਪਿਓ।
ਮੈਂ ਕੱਟ ਰਿਹਾ ਹੁੰਦਾ, ਮੈਂ ਉਹਦਾ ਪਲੇਨ 'ਚ ਰਹਿਣਾ ਮੈਂ।
ਚਲੋ ਚੱਲੀਏ। ਚਾਬੀ ਗੱਡੀ ਦੀ ਮੇਰੇ ਕੋਲ ਹੀ ਹੈ। ਆ ਜਾਓ, ਚਲੋ ਜ਼ਰੂਰ ਉਤਰੋ। ਆਂਦਾ ਹੱਥ ਨਾ ਲਾਓ, ਰਿੜਨਾ ਨਹੀਂ ਤੋਂ।
ਚਲ ਆ, ਮੈਂ ਫੜਦਾ ਵੇ।
ਚਲੋ।
ਚੱਲ, ਇੱਥੋਂ ਫੜੋ, ਹੱਥ ਪਾਓ।
ਹਾਂ, ਹੱਥ ਪਾਓ। ਚਲੋ, ਅੰਦਰ ਰੱਖਿਓ। ਨਹੀਂ ਹੈ, ਉਧਰ ਦੇਖੋ। ਵੇ ਤੁਰਦਾ ਵੇ।
ਜਾਂਦਾ ਵੇ।
ਹੈ ਹੈ।
ਇਹਦਾ ਜਿਹੜਾ ਪਲੇਨ ਦਾ ਚਾਅ ਚੜਿਆ।
ਪਲੇਨ ਦਾ ਚਾਅ ਚੜਿਆ, ਉਦੋਂ ਇਹਨੂੰ ਪਤਾ ਨਹੀਂ ਲੱਗਾ।
ਸਿੱਧਾ ਕਰਕੇ ਲੈ ਜਾਓ, ਸਿੱਧਾ ਕਰ।
ਚਲੋ। ਵਾਹਿਗੁਰੂ। ਲਓ ਜੀ, ਪਿੰਡ ਤੋਂ ਤੁਰ ਪਏ ਆ ਜੀ ਆਪਾਂ, ਪਾਤਾ ਚੱਲ ਜੀ ਪਿੰਡ ਤੋਂ। ਬਾਜ਼ਾਰ ਚੋਹਲਾ ਸਾਹਿਬ ਦਾ, ਦੁਪਹਿਰ ਦਾ ਟਾਈਮ, ਗਰਮੀ।
Do wear your seatbelts for a safe drive.
Safe drive ਲਈ ਬੈਲਟ ਲਾਵਾਂਗੇ। ਟੈਂਪਰੇਚਰ ਇਸ ਟਾਈਮ ਹੈਗਾ ਜੀ 46, 46। ਬਹੁਤ ਗਰਮੀ ਹੈ। ਤੁਰ ਪਏ ਜੀ ਆਪਾਂ, ਪਹੁੰਚ ਕੇ ਮਿਲਦੇ ਆਂ ਜੀ। ਲਓ ਜੀ, ਤਰਨ ਤਾਰਨ ਅਸੀਂ ਰੁਕ ਗਏ ਆ ਰੌ ਪੀਣ ਤੇ ਬੱਦਲ ਹੋ ਚੱਲਿਆ। ਗਰਮੀ ਦੀ ਗੱਲ ਚੱਲ ਰਹੀ ਤੇ ਬੱਦਲ ਹੋ ਚੱਲਿਆ ਜੀ, ਵੇਖੋ ਮੌਸਮ ਚੇਂਜ ਹੋਣ ਲੱਗਾ।
ਮੈਂ ਤੁਹਾਨੂੰ ਵੀਡੀਓ ਕਾਲ ਤੇ ਦਿਖਾਉਂਗੀ।
ਆਹ ਦੇਖੋ ਜੀ।
ਹਾਂਜੀ, ਮੈਂ ਕੱਲ੍ਹ
ਰੌ ਪੀ ਰਹੇ ਅਸੀਂ, ਗਰਮੀ ਬਹੁਤ ਆ।
ਅੱਛਾ, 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 ਅੱਛਾ।
ਸੁਖਮਨ ਦੀ ਆਪਾਂ ਇੱਕ ਆਹ ਲੋਕਟ ਬਣਾਇਆ ਸੀ, ਦੇਖੋ ਕਿੱਦਾਂ ਲੱਗਾ ਤੁਹਾਨੂੰ, ਦੱਸਿਓ ਸਾਰੇ।
ਹਾਂਜੀ, ਹਾਂਜੀ, ਹਾਂਜੀ।
ਆਹ ਨੀਚੇ ਵਾਲਾ ਵਰਲਡ ਕੱਪ ਵਾਲਾ, ਕਾਂਗਰਸ ਦਾ ਵਰਲਡ ਕੱਪ ਜਿਹੜਾ ਸੀ, ਉਹਦਾ ਤੇ ਹਾਂ ਆਪਣੇ ਦਾ ਕਾਰਡ ਜਿਹਾ।
ਮੈਂ ਨਾ ਤੁਹਾਨੂੰ ਕੱਲ ਵੀਡੀਓ ਕਾਲ ਕਰੂੰ।
ਆਪਾਂ ਜੀ ਗੋਲਡਨ ਟੈਂਪਲ ਆ ਗਏ ਆ ਜੀ ਤੇ ਟਾਈਮ ਆਪਣੇ ਕੋਲ ਹੈਗਾ ਸੀਗਾ ਕਾਫੀ, ਪਰ ਚਲੋ ਬਾਬਾ ਜੀ ਦੇ ਮੱਥਾ ਟੇਕ ਕੇ ਚੱਲਦੇ ਆ। ਸਾਰੇ ਪਰਿਵਾਰ ਸਮੇਤ ਆਪਾਂ ਪਹੁੰਚ ਗਏ ਆ ਗੋਲਡਨ ਟੈਂਪਲ, ਮੱਥਾ ਟੇਕਦੇ ਆ, ਤੁਹਾਨੂੰ ਦਰਸ਼ਨ ਕਰਾਉਣੇ ਆ। ਜਿਹੜੇ ਮੇਰੇ ਵੀਰ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ ਆਪਾਂ। ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਗੋਲਡਨ ਟੈਂਪਲ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਆਪਾਂ ਕਿਤੇ ਡਿਨਰ ਕਰਨਾ ਆ। ਡਿਨਰ ਕਰਕੇ ਫਿਰ ਉਸ ਤੋਂ ਬਾਅਦ ਚੱਲਾਂਗੇ ਜੀ ਏਅਰਪੋਰਟ ਤੇ। ਆ ਜਾਓ, ਤੁਹਾਨੂੰ ਦਰਸ਼ਨ ਕਰਾਈਏ। ਭੱਜੋ, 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 ਭੱਜੋ। ਵਾਹਿਗੁਰੂ ਕਰ ਦਿਓ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੱਥ ਜੋੜ ਕੇ ਕਰ ਦਿਓ ਵਾਹਿਗੁਰੂ ਜੀ। ਬਾਬਾ ਜੀ ਅਕਲ ਦਿਓ, ਬਾਬਾ ਜੀ ਪੜ੍ਹਾਈ ਦਿਓ, ਕਹੋ ਬਾਬਾ ਜੀ ਪੜ੍ਹਾਈ ਦਿਓ, ਪੜ੍ਹਾਈ ਦਿਓ, ਕਹੋ ਬਾਬਾ ਜੀ ਪੜ੍ਹਾਈ ਦਿਓ। ਜਲਿਆਂਵਾਲਾ ਬਾਗ।
ਸ਼ੁਮਨ ਜਲ ਪੀਂਦਾ ਸੀ।
ਤੇ ਬਾਅਦ ਚ ਉੱਤੇ ਰੁੜ ਜਾਣਾ, ਉੱਤੇ ਰੁੜ ਜਾਣਾ ਬੇਟਾ।
ਵਾਹਿਗੁਰੂ ਮਹਾਰਾਜ ਭਲਾ ਕਰੇ।
ਚਲੋ ਹੋਰ ਲੈ ਕੇ ਆ ਭੂਆ, ਹੋਰ ਲੈ ਕੇ ਆ।
ਸੁਖਮਣੇ ਕੀ ਹੋ ਰਿਹਾ? ਰੋਟੀ ਖਾਂਦੇ ਐਕਸਰਸਾਈਜ਼ ਹੋ ਰਹੀ, ਇਧਰ ਵੇਖ ਲਓ। ਇਧਰ ਕੌਣ ਆ ਗਿਆ? ਜੱਗੂ ਚੋਲੇ ਵਾਲਾ ਆ ਗਿਆ ਹੈ। ਸਪੈਸ਼ਲ ਤੌਰ ਤੇ ਮੈਂ ਇਥੋਂ ਬਾਅਦ ਪਹੁੰਚਿਆ ਵਿਸ਼ੇਸ਼ ਤੌਰ ਤੇ।
ਜੱਗੂ ਨੇ ਮੂੰਹ ਜ਼ਿਆਦਾ ਭਰਿਆ।
ਜੱਗੂ ਤੋਂ ਬੋਲਿਆ ਨਹੀਂ ਜਾ ਰਿਹਾ ਕੁਛ। ਰੋਟੀਆਂ ਕਿੰਨੀਆਂ ਖਾ ਚੁੱਕੇ ਤੁਸੀਂ ਹੁਣ ਤੱਕ? ਕਿੰਨੇ ਨਾਨ ਖਾ ਲਏ ਤੁਸੀਂ?
ਨਹੀਂ ਖਾਦਾ ਕੋਈ।
ਹੈਂ?
ਨਹੀਂ ਖਾਦਾ ਕੋਈ।
ਕਿੰਨੇ ਨਾਨ ਖਾ ਲਏ ਹੁਣ ਤੱਕ?
ਖਾਦਾ ਨਹੀਂ ਕੋਈ ਵੀ।
ਝੂਠ ਨੇ ਲਾਈ।
ਨਿਰਾਜ
ਨਹੀਂ ਖਾਦਾ।
ਚਾਰ ਪੰਜ। ਹਾਂ,
ਭੁੱਖ ਲੱਗੀ ਨਹੀਂ ਤੇ।
ਲੱਗਦੀ ਨਹੀਂ ਭੁੱਖ?
ਬੋਲੇ ਉਹ।
ਭੁੱਖ ਮਾਰ ਦੇਣੀ ਇਹਨੇ ਨਾ। ਸੁਖਮਨ
ਅੱਧੀ ਖਾਧੀ ਮੈਂ।
ਡਿਨਰ ਹੋ ਰਿਹਾ ਜੀ, ਉਸ ਤੋਂ ਬਾਅਦ ਚੱਲਦੇ ਏਅਰਪੋਰਟ ਨੂੰ।
ਭੁੱਖ ਲੱਗੀ ਸੱਚੀ।
ਇੱਧਰ ਵੇਖ ਲਓ ਜੀ, ਡਰਾਈਵਰ ਸਾਹਿਬ ਵੇਖ ਲਓ, ਆਂਦੇ ਗੱਡੀ ਅਸੀਂ ਚਲਾਉਣੀ ਹੈ। ਹਾਂਜੀ, ਗੱਡੀ ਆ, ਸਾਨੂੰ ਵੀ ਪਤਾ ਗੱਡੀ ਆ। ਕੀ ਕਰਨ ਦੇ ਆ ਇਹ? ਅੱਛਾ, ਚਲਾਉਣੀ ਆ, ਚਲਾਉਣੀ ਆ, ਟਾਉਣੀ ਆ। ਹਾਂਜੀ, ਤੇ ਹੁਣ ਚਲਾਉਣੀ ਕਿੱਦਾਂ? ਸਟੀਅਰਿੰਗ ਨੂੰ ਘੁਮਾਓ।
ਚਾਬੀ ਮੰਗਣ ਡਿਆ।
ਚਲੋ ਚੱਲੀਏ ਪੁੱਤ, ਚੱਲੀਏ।
ਯਾਰ ਗਰਮੀ।
ਆਪੇ ਕਿਉਂ, ਪਾਪਾ ਚਲਾਉਣਗੇ। ਸੁਖਮਨ, ਸੁਖਮਨ, ਕਿੱਧਰ ਚੱਲੇ ਹੋ ਤੁਸੀਂ?
ਆ
ਚੱਲੇ ਦੱਸੋ ਹੁਣ।
ਕਿੱਥੇ ਚੱਲੇ ਹੋ?
ਕਿੱਥੇ ਚੱਲੇ ਤੁਸੀਂ?
ਬਾਹਰ।
ਬਾਹਰ ਚੱਲੇ ਆ ਨਾ।
ਕਿੱਥੇ ਚੱਲੇ ਆ?
ਕੈਨੇਡਾ ਕਹਿੰਦਾ ਸੀ।
ਕਿੱਥੇ ਦੱਸੋ, ਕਿੱਥੇ ਚੱਲੇ?
ਬਾਹਰ ਕਿੱਥੇ?
ਕੈਨੇਡਾ।
ਦੱਸ ਦੋ।
ਸੁਮਨ ਕਿੱਥੇ ਚੱਲੇ?
ਕਿੱਥੇ ਚੱਲੇ ਤੁਸੀਂ?
ਕੈਨੇਡਾ। ਬਾਹਰ ਕਿੱਥੇ?
ਬਾਹਰ, ਬਾਹਰ ਚੱਲੇ ਆ ਬਾਹਰ।
ਬਾਹਰ ਕਿੱਥੇ ਚੱਲੇ ਆ?
ਦੱਸ ਦੋ ਕਿੱਥੇ ਚੱਲੇ ਜੀ ਬਾਹਰ?
ਤੇ ਤੂੰ ਰੁਕਾ ਦੇਗਾ ਉਹਨੂੰ।
ਉਹ ਉੱਥੇ ਚੱਲੇ ਆ। ਪਲੇਨ ਕਿੱਦਾਂ ਜਾਣਾ? ਪਲੇਨ ਤੇ ਕਿੱਦਾਂ ਜਾਣਾ ਹੈ? ਹੱਥ ਵੇ।
ਨੀਂਦ ਆਈ ਓਦਾਂ ਅੱਖਾਂ 'ਚ
ਨੀਂਦ ਆਈ ਉਹਨੂੰ, ਉਹਨੂੰ ਪਤਾ ਵਾ ਵੀ ਚੱਲੇ ਆ।
ਖਾਈਏ ਇਹਨੂੰ, ਖਾ ਲਈਏ ਤੈਨੂੰ, ਖਾ ਲਈਏ।
ਚਲੋ।
ਚਲਾ ਲਓ ਯਾਰ, ਜੱਗੂ ਲੈ ਆ।
ਕਿਹੜਾ ਚਾਚਾ ਕਹਦੇ
ਉਹ ਕਿਹੜੀ ਭੂਆ
ਕਹਿ, ਕਿਹੜਾ ਜੱਗੂ ਕਹਿ, ਕਿਹੜਾ ਜੱਗੂ,
ਚਲੋ
ਕਿਹੜੀ ਭੂਆ ਕਹਦੇ?
ਚਲੋ ਚਲੋ ਚਲੋ।
ਉਹਨੇ ਉਹ ਨਾ ਉਹਨੇ ਕਹਿਣਾ ਕਿਹੜਾ ਦੱਗੂ।
ਕਿਹੜਾ ਦੱਗੂ?
ਉਹ ਨਹੀਂ ਸਿਖਾਉਂਗਾ
ਨੀਂਦ ਆਈ ਉਹਨੂੰ, ਉਹਨੂੰ ਨੀਂਦ ਆਈ। ਉਧਰੇ ਉਧਰੇ ਨੀਂਦ ਆਈ, ਪਰ ਨਾ ਜਾਗਣ ਦਿਆ।
ਨਹੀਂ ਆਈ।
ਨਹੀਂ ਆਈ, ਨਹੀਂ ਆਈ ਨੀਨੋ, ਨਹੀਂ ਆਈ।
ਨਹੀਂ।
ਆਂਦਾ ਨਹੀਂ ਆਈ।
ਸੁਮਨ, ਕਿੱਥੇ ਆਣਾ ਆਪਾਂ? ਕਿੱਥੇ ਆਣਾ ਦੱਸੋ।
ਮੂੰਹ ਚੋਂ ਹੱਥ ਕੱਢ ਪੁੱਤ ਓਏ।
ਹੱਥ ਕੱਢੇ ਉਹਨੂੰ। ਕਿੱਥੇ ਆਣਾ?
ਕਿੱਥੇ ਚੱਲੇ ਪਾਪਾ?
ਪਲੇਨ ਤੇ। ਪਾਪਾ ਕਿੱਥੇ ਚੱਲੇ? ਪਲੇਨ ਤੇ ਚੱਲੇ, ਪਲੇਨ ਤੇ। ਪਲੇਨ ਕਿਤੇ? ਪਲੇਨ ਕਿਵੇਂ ਜਾਂਦਾ?
ਪਾਪਾ ਨੂੰ ਆਪਾਂ ਕਿੱਦਾਂ ਕਰਕੇ ਭੇਜਣਾ? ਪਾਪਾ ਨੂੰ ਕਿੱਦਾਂ ਭੇਜਣਾ?
ਪਲੇਨ 'ਚ ਬਾਏ ਬਾਏ ਬਾਏ।
ਵਾਹ ਵਾਹ।
ਹਾਂਜੀ ਹਾਂਜੀ।
ਐਦਾਂ ਭੇਜਣਾ ਪਾਪਾ ਨੂੰ।
ਆ ਲਓ, ਆ ਲਓ।
ਵਾਹ ਪਾਪਾ, ਬਾਏ ਬਾਏ ਪਾਪਾ। ਚੱਲ ਪਾਪਾ ਨੂੰ, ਪਾਪਾ ਬਾਏ। ਪਾਪਾ ਬੈਗ ਲੈ ਕੇ ਜਾਓ ਆਪਣਾ।
ਬਾਬਾ, ਬੈਗ ਲੈ ਕੇ ਜਾਓ। ਬਲੈਕ ਵੀ ਲੈ ਕੇ ਜਾਂਦੇ ਆ। ਹਾਂ, ਬਲੈਕ ਲੈ ਕੇ ਜਾਵਾਂਗੇ। ਅਜੇ ਨਹੀਂ, ਅਜੇ ਨਹੀਂ, ਰੁਕ ਜਾਓ ਜੀ, ਅਜੇ ਰੁਕ ਜਾਓ।
ਹਜੇ।
ਕਾਲਾ ਵਾਂਦਾ ਬੈਗ ਲੈ ਕੇ ਚਲੋ ਛੇਤੀ। ਸੋਮਣ ਕੀ ਕਰਨ ਦੇ ਜੇ? ਇਹ ਕੀ ਕਰਦੇ ਜੇ? ਲਓ ਇੱਧਰ ਦੇਖ ਲਓ ਕੰਮ ਇਹਦੇ। ਆ ਕੱਲਾ ਲੱਗਾ, ਸਾਰੇ ਵੇਖਣ ਦੇ ਇਹਦੇ ਵੱਲ।
ਹੈਲੋ।
ਮੈਂ ਰੋੜੀ ਨਹੀਂ ਤੇਰੀ ਆਉਂਦੀ।
ਆ ਵੇਖ ਲਓ।
ਕਿੱਥੇ ਚੱਲੇ ਤੁਸੀਂ?
ਤੁਸੀਂ ਕਿੱਥੇ ਚੱਲੇ ਹੋ? ਪਾਪਾ ਚੱਲੇ ਆ। ਲੈ ਆਲੇ ਦੁਆਲੇ ਲਈ ਆਉਂਦਾ ਰੇੜੀ। ਸੁਖਮਨ, ਰੋਕੋ ਇਹਨੂੰ, ਗੱਡੀ ਰੋਕ ਲਓ।
ਕੀ ਇਹ ਬਾਲ ਮਜ਼ਦੂਰੀ ਤੇ ਲੱਗਾ?
ਆਓ, ਆਂਦਾ ਹੱਥ ਪਰਾਂ ਕਰ। ਲੈ ਚੱਲ, ਬਾਏ ਬਾਏ ਬਾਏ।
ਬਾਏ ਬਾਏ ਬਾਬਾ ਬਾਏ।
ਆਂਦਾ ਬਾਏ, ਹੱਥ ਪਰਾਂ ਕਰ। ਲੈ ਆਓ ਇੱਧਰ।
ਆ ਚੱਲੇ, ਬਾਏ ਕਰੋ। ਅੱਛਾ ਕਹਿੰਦਾ ਸਾਰਿਆਂ ਨੂੰ ਮਿਲਣਾ ਇਹਨੂੰ ਲਾਸਟ ਤੇ ਮਿਲਿਓ।
ਚਲਾ
ਉੱਥੇ ਤਾਂ ਚੱਲ ਜਾਂਦੇ
ਇੱਥੇ ਆ ਜਾਓ। ਜਾਣ ਦਾ ਟਾਈਮ ਹੋ ਗਿਆ ਤੇ ਹੋਰ ਤਰ੍ਹਾਂ ਹੋ ਰਿਹਾ, ਦਿਲ ਨਹੀਂ ਕਰ ਰਿਹਾ। ਕਿਆ ਬਤਾਏਂ ਫੀਲਿੰਗ। ਉਹਨਾਂ ਨਾਲ ਚੱਲੇ ਆਂ।
ਚਲੋ ਲਾਸਟ ਤੇ ਮਿਲਿਓ, ਮਿਲਿਓ।
ਹੈਂ, ਚਲ ਬਾਏ ਫਿਰ। ਚਲੋ ਠੀਕ ਆ।
ਚੰਗਾ ਮਾਤਾ।
ਚੱਲਿਆ ਮੈਂ, ਚੱਲਿਆ,
ਓਮ ਲੱਗ ਲਿਆ ਈ। ਆਏ ਪਾਪਾ ਮਾਰ ਆਏ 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 ਆਏ।
ਚੱਲਿਆ ਮੈਂ, ਚੱਲਿਆ ਮੈਂ।
ਬਣ ਗਈ ਓ। ਆਏ।
ਚਲ ਠੀਕ ਆ, ਓਕੇ ਬਾਏ। ਚਲੋ ਆਇਓ। ਪਾਪਾ ਨਾਲ ਕੀ ਕਰਨਾ ਇੱਕ? ਹਾਏ ਵੇ, ਮੈਨੂੰ ਕਿਉਂ ਮਾਰਦਾ? ਆਹ ਕੀ ਕਰ ਫਿਰ ਪਾਪਾ ਨਾਲ ਕੁੱਟ ਕੇ ਇੱਕ ਜੱਫੀ, ਉਹ ਫਿਰ ਮੈਂ ਫਿਰ ਜਾਊਂਗਾ।
ਇਹਨੂੰ ਹੁਣ ਇਹੋ ਚਲਾਉਣ ਦੀ ਆ।
ਚਲਾ ਲਿਓ ਫਿਰ, ਫਿਰ ਚਲਾ ਲਿਓ। ਹੱਗੀ ਕਰ ਲਓ, ਹੱਗੀ ਇੱਕ ਇੱਕ ਹੱਗੀ ਕਰ ਲਓ।
ਸ਼ੂ ਵੀ ਲਾਤਾ ਨੇ।
ਹੱਗੀ ਨਹੀਂ ਕਰਨੀ? ਨਹੀਂ ਕਰਨੀ ਪਾਪਾ ਨੂੰ ਹੱਗੀ ਨਹੀਂ ਕਰਨੀ।
ਚਲ ਕਰ ਦੋ, ਕਿਸੀ ਕਰ ਦੋ, ਕਿਸੀ ਕਰ ਦੋ,
ਪਾਪਾ ਫਿਰ ਚੱਲ ਚੱਲੇ ਫਿਰ। ਪਾਪਾ ਬਾਹਰ ਚੱਲੇ ਪਲੇਨ ਤੇ।
ਕਿਸੀ ਕਰ ਦੋ,
ਚੱਲੇ ਆ ਪਲੇਨ ਤੇ।
ਕਿਸੀ ਕਰ ਦੋ।
ਜਾਂ ਕਿਸੇ ਕਰ ਦੋ ਫਿਰ, ਲਾ ਦੇਣੇ ਸ਼ੂ।
ਕਿਸ ਕਰਦੇ, ਕਿਸ ਕਰਦੇ ਪਾਪਾ, ਪਾਪਾ ਚੱਲੇ ਪੁੱਤ।
ਆ ਲੈ ਸ਼ੂ ਲਾ ਦੇਣੇ, ਸ਼ੂ ਲਾ ਦੇਣਾ ਨਾ। ਚਲ ਆ ਲੈ, ਆ ਲੈ, ਆ ਲੈ। ਚਲੋ ਹੁਣ ਕਿਸੇ ਕਰ ਦੇ। ਹੱਗੀ ਨਹੀਂ ਕਰਨੀ? ਹੱਗੀ ਵੀ ਕਰੋ, ਕੁੱਟ ਕੇ ਹੱਗੀ। ਹਾਂ ਹਾਂ,
ਅਰੇ ਤੂੰ ਫੜ ਮੇਰੇ।
ਭੱਜਣ ਦੀ ਛੇਤੀ।
ਉਹਨੂੰ ਕਾਹਲੀ ਆ, ਛੇਤੀ ਛੱਡ ਦੋ ਬਸ।
ਸੈਂਡ ਸ਼ੂ ਪਾ ਕੇ।
ਚਲੋ ਠੀਕ ਆ ਫਿਰ, ਓਕੇ।
ਚਲ ਆ ਵੀ ਆ ਸ਼ੂ ਨਾਲ ਕਰਾਉਣੇ ਆ।
ਚੱਲ ਬਸ।
ਸ਼ੂ ਰੱਖ ਲਈਏ ਆਪਾਂ। ਨਹੀਂ, ਆਪਾਂ ਸ਼ੂ ਰੱਖ ਲੈਣੇ। ਕਰਦੇ ਹੋ ਗਏ ਪੈਰ ਤੇਰੇ।
ਕੋਮਲ, ਪਾਪਾ ਚੱਲੇ ਹੀ ਪੁੱਤ।
ਸੁਮਨ, ਮੈਂ ਚੱਲਿਆ ਫਿਰ, ਪਾਪਾ ਚੱਲੇ ਆ।
ਚੱਲ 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 ਚੱਲ, ਬਸ ਬਸ, ਛੱਡ ਦੇ ਹੁਣ।
ਆਂਦਾ ਸ਼ੂ।
ਕੋਮਲ, ਪਾਪਾ ਨੇ ਜਾਣਾ ਵਾ।
ਟਰੋਲੀ ਛੱਡੂ ਜਾਵਾਂਗੇ।
ਉਹਨੂੰ ਲੱਗਣ ਡਿਆ ਕਿ ਮੈਂ ਹੀ ਚੱਲਿਆ ਆ।
ਹਾਂ, ਟਰੋਲੀ ਨਹੀਂ ਛੱਡਣ ਦੇ ਆ, ਛੱਡੂ ਜਾਊਂਗਾ। ਚਲੋ ਫਿਰ ਉਧਰ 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 ਦੇਖੋ, ਉਧਰ ਦੇਖੋ, ਆਂਦਾ ਬਾਏ।
ਬਾਏ, ਜਾ ਬਾਏ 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 ਸੁਮਨ। ਉਹ ਆਂਦਾ ਬਾਏ
ਚੰਗਾ, ਬਾਏ ਫਿਰ।
ਬਾਏ ਆਂਦਾ।
ਚਲਾਓ, ਆ ਜਾਓ, ਐਨੂੰ ਚੱਲੀ ਆ। ਆ ਜਾਓ, ਲਾ ਜਾ, ਦੇਖੋ ਲੈ ਆ। ਚਲਾ ਆ, ਆ ਜਾਓ, ਨਵੀਂ ਲੈ ਗਈ ਹੈ ਨਵੀਂ, ਉਹ ਤੋਂ ਨਵੀਂ ਲੈ ਗਈ।
ਸੋਹਣੀ ਸੋਹਣੀ।
ਚਲੋ
ਉਹਨੂੰ ਹੁਣ ਪਤਾ ਲੱਗ ਗਿਆ ਵਾ।
ਪਿੱਛੇ ਕਰਨੀ। ਹਾਂ, ਇੱਧਰ ਵੀ, ਇੱਧਰ ਵੀ, ਇੱਧਰ ਵੀ। ਆ ਪਾਪਾ ਬਾਏ। ਹੱਗੀ ਵੀ ਕਰ ਲਓ, ਹੱਗੀ ਵੀ।
ਥੱਪ ਕੇ ਵੀ ਦੇ ਦਿਆ ਨਾਲ।
ਵਾਹ, ਹਾਂ, ਚਲੋ ਚਲੋ, ਬਾਏ ਪਾਪਾ, ਬਾਏ ਬਾਏ।
ਥੱਪ ਕੇ,
ਹਾਂ, ਬਾਏ।
ਥੱਪ ਕੇ।
ਹਾਂ, ਤੇ ਬਾਏ ਕਹਿੰਦਾ, ਜਾਓ ਜਾਓ ਜਾਓ, ਬਾਏ।
ਜਾਓ ਜਾਓ, ਬਾਏ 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 ਚਾਚਾ ਬਾਏ।
ਚਲੋ ਚਲੋ, ਠੀਕ ਲੈ।
ਉਹ ਜਾਓ ਬਣਾ ਲੈ।
ਆਵੇ ਆਵੇ ਆਵੇ। ਨਹੀਂ ਨਹੀਂ।
ਹਾਂਜੀ, ਆਪਾਂ ਜੀ ਪਹੁੰਚ ਚੁੱਕੇ ਹਾਂ ਜੀ ਅੰਦਰ। ਥੋੜ੍ਹਾ ਜਿਹਾ ਗਲਾ ਜਿਹਾ ਭਾਰਾ ਤੁਹਾਨੂੰ ਲੱਗ ਰਿਹਾ ਹੋਊਗਾ, ਥੋੜ੍ਹਾ ਜਿਹਾ ਮੂਡ ਜਿਹਾ ਖਰਾਬ ਹੋਇਆ ਸੀ। ਤੇ ਤੁਹਾਨੂੰ ਪਤਾ ਜਿਵੇਂ ਫੈਮਿਲੀ ਨੂੰ ਮਿਲ ਕੇ ਤੇ ਸੁਖਮਨ ਦੇ ਨਾਲ ਉਹ ਆਉਣ ਨਹੀਂ ਦੇਣ ਦਿਆ ਸੀ, ਕਹਿੰਦਾ ਮੈਂ ਵੀ ਨਾਲ ਜਾਣਾ ਪਾਪਾ, ਪਾਪਾ ਪਲੇਨ ਜਾਣਾ ਮੈਂ ਵੀ, ਆਜੋ ਆਜੋ ਕਰੀ ਜਾਂਦਾ ਸੀ। ਤੇ ਉਹ ਨਾ ਥੋੜ੍ਹਾ ਜਿਹਾ ਅਪਸੈਟ ਜਿਹਾ ਹੋ ਗਿਆ ਥੋੜ੍ਹਾ। ਤੇ ਹੁਣ ਮੈਂ ਬੈਠਾ ਸੀ ਅੰਦਰ ਤੇ ਪਾਣੀ ਪੀਣ ਲੱਗਾ ਸੀ, ਮੈਂ ਚਲੋ ਬੈਠ ਕੇ ਥੋੜ੍ਹੀ ਬਹੁਤੀ ਵੀਡੀਓ ਬਣਾਉਂਦੇ ਹਾਂ। ਤੇ ਬਸ ਮੈਂ ਅੱਗੇ ਵੀ ਇਹਨਾਂ ਦੇ ਹੁਣ ਵੀ ਕਹਿੰਦਾ, ਭਰਾਵੋ ਬੜੇ ਤਗੜੇ ਜੇ ਤੁਸੀਂ, ਇੰਨੇ ਇੰਨੇ ਸਾਲ ਆਪਣੀ ਫੈਮਿਲੀ ਤੋਂ ਛੱਡ ਕੇ ਦੂਰ ਤੁਸੀਂ ਬੈਠੇ ਜੋ ਇੱਥੇ ਵਿਦੇਸ਼ਾਂ ਦੇ ਵਿੱਚ। ਤੇ ਸਟੂਡੈਂਟ ਜਿਹੜੇ ਮੇਰੇ ਵੀਰ ਜਾਂ ਉੱਤੇ ਦੂਜੇ ਅਮਰੀਕਾ ਜਿਹੜੇ ਬਾਰਡਰ ਟੱਪ ਕੇ ਆਏ ਵਿਚਾਰੇ, ਤੇ ਬੜੇ ਤਗੜੇ ਆ, ਧੰਨ ਕਹਿੰਦਾ ਤੁਹਾਨੂੰ ਭਰਾ। ਅੱਠ ਤੋਂ ਤੁਸੀਂ 2-4 ਮਹੀਨੇ ਲਿਆਉਣਾ ਹੁੰਦਾ, ਉਹ ਵੀ ਬੜੇ ਔਖੇ ਲੰਘਦੇ ਆ ਜੀ ਆਪਣੇ ਪਰਿਵਾਰ ਤੋਂ ਬਿਨਾਂ। ਪਹਿਲਾਂ ਹੋਰ ਗੱਲਾਂ ਹੁੰਦੀਆਂ ਸੀ, ਪਰ ਹੁਣ ਜਦੋਂ ਦੇ ਪਿਓ ਬਣ ਗਏ ਉਦੋਂ ਦਾ ਪਤਾ ਲੱਗਦਾ ਪਿਓ ਕੀ ਹੁੰਦਾ ਤੇ ਪਿਆਰ ਬੜਾ ਔਖਾ ਜੀ। ਚਲੋ ਕੋਈ ਨਹੀਂ, ਇਹ ਵੀ ਆਪਣੀ ਜੋਬ ਆ, ਹੁਣ ਕੀ ਕਰ ਸਕਦੇ ਹਾਂ। 5 ਮਹੀਨੇ ਬਾਅਦ ਮੁੜਨਾ ਹੁਣ ਅਕਤੂਬਰ, ਉਹ ਸੋਚ ਕੇ ਹੁੰਦਾ ਵੀ 5 ਮਹੀਨੇ ਵੀ ਕਿੱਦਾਂ ਲੰਘਣੇ ਆ ਨਾ। ਤੇ ਚਲੋ ਕੋਈ ਨਹੀਂ, ਉਹ ਵੀ ਲੰਘ ਜਾਣਗੇ ਹੌਲੀ ਹੌਲੀ, ਮਹਾਰਾਜ ਮਿਹਰ ਕਰੇ। ਵਧੀਆ ਖੇਡੀਏ, ਜਦੋਂ ਵਧੀਆ ਖੇਡਦਾ ਬੰਦਾ ਤੇ ਫਿਰ ਸਾਰਾ ਕੁਝ ਠੀਕ ਹੋ ਜਾਂਦਾ, ਫਿਰ ਨਹੀਂ ਕੋਈ ਇੰਨਾ ਚੱਕਰ ਪੈਂਦਾ। ਫਿਰ ਥੋੜ੍ਹਾ ਹੁੰਦਾ ਚੱਲ ਕੋਈ ਨਹੀਂ, ਆਪਾਂ ਇਹਦੇ ਕਰਕੇ ਤੇ ਆਪਾਂ ਰੋਟੀ ਖਾ ਰਹੇ ਹਾਂ। ਆਪਾਂ ਜਿਹੜਾ ਸਾਰਾ ਸਿਸਟਮ ਆ ਬਾਹਰ ਵਾਲੇ ਜਿਹੜੇ ਮੈਚ ਹੁੰਦੇ ਆ ਉਹਨਾਂ ਤੋਂ ਹੀ ਤੁਹਾਨੂੰ ਪਤਾ ਸਾਰੇ ਪਲੇਅਰ ਦੀ ਜਿਹੜੀ ਲਾਈਫ ਆ ਬਾਹਰ ਵਾਲੇ ਮੈਚਾਂ 'ਤੇ ਹੀ ਆ। ਬਾਕੀ ਮਿਹਰ ਕਰੇ ਤੇ ਵਲੋਗ ਆਪਾਂ ਐਂਡ ਤੱਕ ਬਣਾਵਾਂਗੇ ਸਾਰਾ। ਤੇ ਗਲਾ ਜਿਹਾ ਬੜਾ ਭਰਿਆ ਪਿਆ, ਖਰਾਬ ਜਿਹਾ ਹੋਇਆ। ਤੇ ਚਲੋ ਮਿਲਦੇ ਹਾਂ ਆਪਾਂ ਫਿਰ, ਵੀਡੀਓ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਸਾਰਾ ਸਫ਼ਰ ਦਿਖਾਵਾਂਗੇ ਟੋਰਾਂਟੋ ਪਹੁੰਚ ਕੇ ਉੱਥੋਂ ਤੱਕ ਸਾਰਾ ਵਲੋਗ, ਤੇ ਆਪਣੇ ਭਰਾਵਾਂ ਨੂੰ ਜਾ ਕੇ ਮਿਲਾਉਂਦੇ ਆ ਤੁਹਾਨੂੰ। ਤੇ ਮਿਲਦੇ ਹਾਂ ਟੋਰਾਂਟੋ ਵਾਲੇ ਤੁਹਾਨੂੰ 1 ਤਰੀਕ ਨੂੰ, 1 ਜੂਨ ਨੂੰ ਮੈਚ 'ਤੇ। ਤੇ ਵੀਡੀਓ ਨਾਲ ਬਣੇ ਰਹੋ, ਆਪਾਂ ਚੱਲਦੇ ਹਾਂ ਫਿਰ। ਲਓ ਜੀ, ਆਪਾਂ ਪਲੇਨ ਦੇ ਅੰਦਰ ਐਂਟਰ ਹੋਣ ਜਾ ਰਹੇ ਹਾਂ, ਪਰ ਲਾਈਨ ਬਹੁਤ ਲੰਮੀ ਆ। ਤੁਸੀਂ ਦੇਖੋ ਬਹੁਤ ਲੰਮੀ ਲਾਈਨ ਆ ਅਗਲੀ ਸਾਈਡ ਤੇ, ਉੱਥੋਂ ਰਾਈਟ ਨੂੰ ਹੋ ਕੇ ਤੇ ਆਪਾਂ ਅੰਦਰ ਪਲੇਨ ਦੇ ਅੰਦਰ ਐਂਟਰ ਹੋਣਾ। ਪਿੱਛੇ ਥੋੜ੍ਹੇ ਹੀ ਆ, ਮੈਂ ਤਾਂ ਸਭ ਤੋਂ ਐਂਡ ਤੇ ਆਇਆ ਜੀ, ਮੇਰੇ ਪਿੱਛੇ ਵੀ ਬਹੁਤ ਆ ਤੇ ਅੱਗੇ ਵੀ ਕੰਮ ਫੁੱਲ ਹੀ ਆ। ਬੈਠਦੇ ਆਪਾਂ ਅੱਗੇ ਜਾ ਕੇ ਪਲੇਨ 'ਚ ਜੀ। ਤੇ ਹਨੇਰਾ ਹੋ ਗਿਆ। ਆਹ ਵਾ ਪਲੇਨ ਆਪਣਾ, ਉਹ ਡਬਲਿਊ ਜਾਂ ਪਹਿਲੀ ਵਾਰੀ ਚੱਲਿਆ ਇਸ ਏਅਰਲਾਈਨ ਦੇ ਵਿੱਚ, ਦੇਖਦੇ ਆ ਐਕਸਪੀਰੀਅੰਸ ਕਿਵੇਂ ਦਾ ਰਹਿੰਦਾ ਆ। ਫਸਟ ਟਾਈਮ ਮੈਂ ਚੱਲਿਆ ਵਾਂ, ਇਟਲੀ ਸਟੇ ਆ ਤੇ ਇਟਲੀ ਤੋਂ ਟੋਰਾਂਟੋ ਆ। ਪਤਾ ਨਹੀਂ ਹੁਣ ਏਅਰ ਲਾਈਨ ਕਿੱਦਾਂ ਦੀ ਆ, ਦੱਸੂਗਾ ਤੁਹਾਨੂੰ ਬਾਅਦ ਵਿੱਚ ਰਿਵਿਊ ਲਾਸਟ ਦੇ। ਤੇ ਵੀਡੀਓ ਨਾਲ ਬਣੇ ਰਹੋ, ਚੱਲਦੇ ਹਾਂ ਫਿਰ ਆਪਾਂ ਪਲੇਨ ਦੇ ਵਿੱਚ। ਲੋ ਵੀ ਲੋ ਵੀ ਲੋ ਵੀ, ਪਲੇਨ ਸਾਰਾ ਫੁੱਲ ਆ ਵੀ, ਪਲੇਨ ਫੁੱਲ ਫੁੱਲ।
ਜੋ ਉਡਾਨ ਤੋਂ ਪਹਿਲਾਂ ਯਾਤਰੀਆਂ ਦੀ ਗਿਣਤੀ ਕੀਤੀ ਜਾ ਸਕੇ।
ਲਓ ਜੀ, ਪੰਜਾਬੀ। ਸਹੀ ਹੈ, ਵੈਰੀ ਗੁੱਡ, ਪੰਜਾਬੀ ਅਨਾਉਂਸਮੈਂਟ ਹੋ ਗਈ।
ਧੰਨਵਾਦ।
ਕਹਿੰਦੇ ਗਿਣਤੀ ਕਰਨੀ ਆ, ਆਪਣੀ ਜਗ੍ਹਾ ਤੇ ਬਹਿ ਜਾਓ, ਧੰਨਵਾਦ। ਲਾਈਟਾਂ ਕਰਤੀਆਂ ਨਾ ਬੰਦ। ਘਰ ਗੱਲ ਪੰਜਾਬੀ ਕਿਸੇ ਨੂੰ ਘਾਟਾ। ਪੰਜਾਬ ਕੈਨੇਡਾ ਵੀ ਏਅਰਪੋਰਟ ਤੇ ਕੈਨੇਡਾ ਵੀ ਪੰਜਾਬੀ ਅਨਾਉਂਸਮੈਂਟ ਹੁੰਦੀ ਹੈ, ਜਿਵੇਂ ਆਪਣੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਹੁੰਦੀ ਹੈ ਨਾ। ਹੁਣ ਤੇ ਪੰਜਾਬੀ ਛਾਏ ਪਏ ਆ ਸਾਰੇ ਪਾਸੇ, ਕੈਨੇਡਾ ਪੰਜਾਬੀਆਂ ਨਾਲ ਭਰਿਆ ਪਿਆ।
ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਸੁਰੱਖਿਆ ਪੇਟੀ ਨੂੰ ਬੰਨ੍ਹ ਲਓ ਅਤੇ ਯਕੀਨੀ ਬਣਾਓ ਕਿ ਤੁਹਾਡੀ ਸੀਟ ਅਤੇ ਟੇਬਲ ਟਰੇ ਬਿਲਕੁਲ ਸਿੱਧੇ ਰਹਿਣ ਅਤੇ ਬਾਂਹ ਦਸਤੇ ਨੂੰ ਨੀਵਾਂ ਕਰ ਲਓ। ਖਿੜਕੀਆਂ ਨੂੰ ਖੋਲ੍ਹ ਦਿਓ। ਜਹਾਜ਼ ਵਿੱਚ ਧੂਮਰਪਾਨ ਦੀ ਮਨਾਹੀ ਹੈ। ਇਲੈਕਟ੍ਰੋਨਿਕ ਉਪਕਰਣਾਂ ਜਿਵੇਂ ਸਮਾਰਟਫੋਨ, ਈ-ਰੀਡਰਸ, ਟੈਬਲੇਟ ਅਤੇ ਲੈਪਟਾਪ ਦਾ ਪ੍ਰਯੋਗ ਸਿਰਫ ਫਲਾਈਟ ਮੋਡ ਵਿੱਚ ਕਰਨ ਦੀ ਇਜਾਜ਼ਤ ਹੈ। ਇਸ ਕਰਕੇ ਇਹ ਮੋਡ ਸੈੱਟ ਕਰ ਲਿਆ ਜਾਵੇ।
ਲਓ ਜੀ, ਆਪਾਂ ਆ ਚੁੱਕੇ ਹਾਂ ਜੀ ਇਟਲੀ। ਇਟਲੀ ਆਪਣਾ ਸਟੇ ਸੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਤੇ 2 ਘੰਟੇ, 2-2.5 ਘੰਟੇ ਰਹਿ ਗਿਆ ਸਟੇ ਦਾ, 3.5 3 ਘੰਟੇ ਦਾ ਹੀ, 2-2.5 ਘੰਟੇ ਰਹਿ ਗਏ ਹੋਰ ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਟੋਰਾਂਟੋ। ਰਸ਼ ਪੂਰਾ ਇੱਥੇ, ਪੰਜਾਬੀ ਪੂਰੇ ਆ। ਲਓ ਜੀ, ਆਪਾਂ ਪਹੁੰਚ ਗਏ ਆ, ਬਾਹਰ ਨਿਕਲ ਆਏ ਆ ਤੇ ਵੇਟ ਕਰ ਰਹੇ ਆ, ਭਾਈ ਜੀ ਲੈਣ ਆ ਰਹੇ ਆ। ਬਾਹਰ ਹੀ ਨਿਕਲਿਆ ਅਜੇ ਮੈਂ, ਏਅਰਪੋਰਟ ਤੋਂ ਬਾਹਰ ਹੀ ਆਇਆ। ਲਓ ਜੀ, ਆ ਗਏ ਆਪਾਂ ਜੀ। ਭਾਈ, ਕੀ ਹਾਲ ਚਾਲ? ਠੀਕ ਠਾਕ?
ਠੀਕ ਆ, ਵਧੀਆ। Welcome Toronto ਦੀ ਧਰਤੀ ਤੇ।
Thank you. ਪਹੁੰਚ ਚੁੱਕੇ ਆ।
ਤੇ ਤਿਆਰੀਆਂ ਪੂਰੀਆਂ।
ਕਿੱਦਾਂ ਫਿਰ, ਤਿਆਰੀਆਂ ਪੂਰੀਆਂ?
ਭਰਾ ਆਪਣਾ 2018 ਵਾਲੇ ਕਮਾਲ ਦਿਖਾਊਗਾ ਇਸ ਸਾਲ।
18 ਤੋਂ ਬਾਹਰ ਖੇਡ ਲੱਗਾ ਐਤਕੀ।
ਸਾਨੂੰ ਪੂਰੇ ਆਸ ਵਾ।
ਵੇਖੋ ਹੁਣ ਕੀ
ਇਹ ਪਹਿਲਾ ਬੰਦਾ ਜਿਹੜਾ 2018 ਦੇ ਵਿੱਚ ਲੋਕਲ ਦਾ ਬੈਸਟ ਸੀਗਾ ਤੇ ਕੱਪ ਦਾ ਬੈਸਟ ਸੀ ਤੇ ਵੈਨਕੋ ਦਾ ਬੈਸਟ ਸੀ।
ਹਾਏ ਹਾਂ, ਕਿ ਉਹ ਕੰਮ ਹੋ ਜੇ ਹੈ।
ਤੇ ਸਾਨੂੰ ਉਹੋ ਹੀ ਉਮੀਦ ਆ ਇਹਦੇ ਤੋਂ ਵੀ ਉਹ ਕੰਮ ਕਰਕੇ ਮੇਰੇ ਭਰਾ ਦਿਖਾਉਣਾ।
ਮਹਾਰਾਜ ਕਰੇ ਕਿਰਪਾ। ਚਲੋ
ਬਹੁਤ ਆਸਾਂ ਸਾਡੀ ਕਲੱਬ ਨੂੰ ਦਿੱਤੇ
ਕੋਈ ਨਹੀਂ, ਮਹਾਰਾਜ ਮਿਹਰ ਕਰੇ, ਬਾਬੇ ਦੇ ਹੱਥ ਵਾਲਾ ਸਾਰਾ, ਆਪਾਂ ਤੇ ਜ਼ੋਰ ਲਾਵਾਂਗੇ ਆਪਣਾ।
ਹਨਾ।
ਤੇ ਹੁਣ ਆਪਾਂ ਚੱਲੇ ਆ ਜੀ ਘਰੇ ਤੇ ਹੁਣੇ ਆਏ ਆ ਜੇ, ਏਅਰਪੋਰਟ ਉਤਰਿਆ ਹੀ ਆ ਮੈਂ ਤੇ ਭਾਈ ਲੈ ਗਏ।
ਤੇ
ਤੇ ਹੁਣ ਮੈਨੂੰ ਆਪਾਂ ਪਹਿਲਾਂ ਕੀ ਕਰਨਾ, ਰੋਟੀ ਰੋਟੀ ਖਾ ਲਈਏ,
ਪਹਿਲਾਂ ਆਪਾਂ ਰੋਟੀ ਖਾਣੀ ਆ, ਫੇਰ ਤੂੰ ਰੈਸਟ ਕਰੀਂ।
ਰੋਟੀ ਰੂਟੀ ਖਾ ਕੇ ਫਿਰ ਚੱਲਦੇ ਆ ਘਰੇ। ਫਿਰ ਕਰਦੇ ਹੁਣੇ ਤੁਹਾਨੂੰ ਘਰ ਵੀ ਮਿਲਦੇ ਆ ਆਪਾਂ, ਵੀਡੀਓ ਨਾਲ ਬਣੇ ਰਹੋ ਤੁਸੀਂ।
ਹਾਂ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਘਰੇ ਜਿੱਥੇ ਆਪਾਂ ਰਹਿਣਾ ਆ। ਘਰ ਤੇ ਤੁਹਾਨੂੰ ਮੈਂ ਬਾਅਦ ਚ ਫੇਰ ਵਿਖਾਊਂਗਾ। ਪੂਲ ਹੈਗਾ ਜੀ ਛੋਟਾ ਜਿਹਾ ਇੱਥੇ, ਫਾਰਮ ਆ, ਉੱਥੇ ਆਪਣਾ ਘਰ ਆ। ਤੇ ਚਲੋ ਅੱਜ ਦਾ ਵਲੌਗ ਆਪਣਾ ਇੰਨਾ ਹੀ ਆ, ਫਿਰ ਆਪਾਂ ਹੁਣ ਫੇਰ ਵਲੌਗ ਬਣਾਵਾਂਗੇ। ਰੈਸਟ ਕਰੀਏ ਹੁਣ ਤੇ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਅਵੇ ਇੱਧਰਲੀ ਸਾਈਡ ਤੇ ਤੁਹਾਨੂੰ ਦਿਖਾਉਣਾ, ਅਵੇ ਪੰਜਾਬ ਵਾਲੀ ਫੀਲਿੰਗ ਆਉਂਦੀ ਕਿ ਨਹੀਂ? ਦੇਖੋ ਪੈਲੀਆਂ ਅੱਗੇ, ਇੱਥੇ ਗੋਰਾ ਟਰੈਕਟਰ ਲੱਗਾ ਸੀ, ਲੈ ਕੇ ਵਾਹ ਰਿਹਾ ਸੀ ਪੈਲੀ।
ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਮਹਾਰਾਜ ਕਰੇ ਕਿਰਪਾ ਸਾਰਿਆਂ ਤੇ। ਅਗਲਾ ਵਲੌਗ ਆਪਾਂ ਫਿਰ ਬਣਾਵਾਂਗੇ ਵਧੀਆ ਘੈਂਟ ਜਿਹਾ। ਸਤਿ ਸ਼੍ਰੀ ਅਕਾਲ।